ਮੁਫਤ ਐਂ ਲੰਡਰ ਬੱਕਰੀ 'ਚ ਫਸੋਗੇ ਤੁਸੀਂ ਨਾਲੇ ਆਪਦੇ। ਆ ਬੱਕਰੀ ਮਾੜੀ ਹੈ, ਦੱਸ ਇਹਦਾ ਕੀ ਮਾੜਾ ਹੈ? ਤੇ ਸੂਈ ਪੱਠ ਹੈ, ਲੈ ਕੋਈ ਵੀ ਨੁਕਸ ਨਹੀਂ ਇਹ 'ਚ, ਕੱਕੜੀ ਵਰਗੀ ਲਿਓਟੀਆ, ਨਾ ਥਣ 'ਚ ਨੁਕਸ ਨਾ ਹੋਰ। ਉੱਥੇ ਜਾ ਕੇ ਤਾਂ ਉਹਦੇ ਨਾਲ ਪੰਗਾ ਲੈ ਲਿਆ।
ਇਹ ਹੈ ਕਿੰਨੀ?
ਓਏ ਉਮਰ ਤਾਂ ਤੈਨੂੰ ਦੰਦ ਦਿਖਾਵਾਂਗੇ। ਲੈ ਛੇ ਦੰਦ ਨਵੀਂ ਐ, ਜਮਾ ਨਵੀਂ।
ਨਾ ਛੇ ਦੰਦ ਬਈ।
ਖਾ ਬੱਚੇ
ਲੈ
ਬੱਚਾ ਕੇ ਪੱਠ ਹੈ ਕਿ ਬੱਕਰਾ ਹੈ?
ਬੱਕਰਾ ਜੀ।
ਬੱਕਰਾ ਹੈ।
ਪਰਸੋਂ ਸੂਈ ਐ, ਕੱਲ
ਕੱਲ ਸੂਈ ਹੈ ਜੀ, ਕੱਲ ਕੱਲ ਤੜਕੇ ਇਹ ਜੇ ਬਲੀ ਸੂਈ ਹੈ, ਬਸ ਮੰਨ ਲੈ।
ਕਰ ਪਸੰਦ।
ਉਹ ਵੀ ਕਾਲੇ ਕਲਰ ਦਾ ਮੈਂ ਬਣਾ
ਫਿਰ ਕਾਲਾ ਦੇ ਤਾਂ ਕੀ ਮਾੜਾ ਹੋ ਗਿਆ, ਆਪਦਾ ਤਾਂ ਕਲਰ ਵਧੀਆ ਦਾ।
ਕਾਲੇ ਤਾਂ ਬਥੇਰੇ ਹੈਗੇ ਘਰੇ। ਨਾ ਭਾਈ, ਭਰਿਆ ਪਿਆ ਕਰ ਮਾਲਿਕ ਦੀ ਦਇਆ ਨਾਲ। ਪੱਠ ਹੁੰਦੀ ਤਾਂ ਫੇਰ ਹੀ
ਫਿਰ ਬਾਦਲ ਮਾ ਦਬਾ ਦਨੇ ਬੱਚਾ,
ਬਲ ਮਾ ਆ ਕਰ ਦੋ ਬੱਚਾ ਹੋਰ।
ਹੋਰ ਦਬਾ ਦਨੇ ਕਿਸੇ ਬੱਕਰੀ ਦਾ ਬੱਚਾ, ਹੋਰ ਲਾ ਲਾ ਥੱਲੇ। ਹੋਰ ਕੀ ਕਰ ਸਕਦਾ ਮੈਂ? ਆਹੀ ਕਰ ਸਕਦਾ।
ਬਿਨਾਂ ਬੱਚੇ ਤੋਂ ਦਬਾ ਦੇ ਰਾਜੂ।
ਉਹ ਬਿਨਾਂ ਬੱਚੇ ਤੋਂ ਲੈ ਜਾ,
ਚੱਕ ਇਹ ਵੀ ਗੱਲ ਹੈ, ਫਿਰ ਬੱਚੇ ਤੋਂ ਲੈ ਜੇ ਯਾਰ, ਬੱਚਾ ਛੱਡ ਦੇ।
ਵਾਹ, ਛੋਟੇ ਹੀ ਨੇ
ਤੇਰੇ ਨਾਲ ਸਾਰੇ ਪਾਸੇ ਸਿੱਧੇ ਆ। ਕਿਉਂ ਜੀ?
ਜਮਾ ਬਾਲ ਕੱਢੀ ਖੜੇ ਆ।
ਸਹੀ ਗੱਲ।
ਜੇ ਕਾਲਾ ਨਹੀਂ ਤੇਰੇ ਪਸੰਦ।
ਹਾਂ, ਚਲੋ ਅੱਡੋ ਅੱਡ ਸੋਚਾਂ ਨੇ ਬਈ ਇਹ।
ਹੈਲੋ,
ਉਹ ਕਿਹੜਾ ਦੂਰ ਪ- ਉਹ ਇੱਥੋਂ
ਫੇ ਬੱਕਰੀ ਦਾ ਕੋਈ ਨੁਕਸ ਨਹੀਂ ਹੈਗਾ ਚ।
ਕੀ ਕੁਛ ਮੰਗਦੇ ਇਹਦਾ?
ਮੰਗਦਾ ਤਾਂ ਤੜਕੇ ਦਾ ਪੈਂਤੀ ਹਜ਼ਾਰ ਹੈ ਇਹ, ਦੋ ਵਾਰੀ ਪੁੱਛ ਕੇ ਗਿਆ ਮੈਂ।
ਨਹੀਂ ਪੈਂਤੀ।
ਮੰਗੂ ਗਈ ਅਗਲਾ ਤਾਂ ਆਪਦੀ ਚੀਜ਼ ਦਾ। ਤੂੰ ਦੱਸ ਕੀ ਕਹਿਣਾ? ਕਿਉਂ ਜੀ?
ਉਹ ਤਾਂ ਕਹਿੰਦਾ ਸੀ ਉਹੀ ਕਾਗਜ਼।
ਨਹੀਂ ਪਰਾਂ ਹੋ ਕੇ ਮੈਨੂੰ ਦੱਸ ਦੇ, ਬੱਕਰੀ ਫੜਾਵਾਂ। ਆ ਖੜੀ ਬਈ, ਆ ਜਾ ਇੱਧਰ ਹੋ ਕੇ ਦੱਸ ਮੈਨੂੰ। ਉਹਨੂੰ ਤਾਂ ਮੰਗੀ ਜਾਣ ਦੇ ਮੁਫਤ। ਐਂ ਲੰਡਰ ਬੱਕਰੀ 'ਚ ਫਸੋਗੇ ਤੁਸੀਂ ਨਾਲੇ ਆਪਦੇ। ਆ ਬੱਕਰੀ ਮਾੜੀ ਹੈ, ਦੱਸ ਇਹਦਾ ਕੀ ਮਾੜਾ ਹੈ? ਪਹਿਲੇ ਸੂਏ ਪੱਟ ਸੂਈ ਹੈ,
ਪਾਠਾ ਤੋਤਾ ਹੈ ਯਾਰ।
ਤੋਤੇ ਵਰਗਾ ਨੱਕ ਹੈ, ਉਰੇ ਦੇ ਉੱਤੋਂ ਦੀ ਗਧੀ ਦੀ ਪੂੰਛ ਲਵੇਂਗਾ।
ਅੱਛਾ, ਇੱਧਰ ਇੱਧਰ ਇੱਧਰ।
ਲੈ ਛੇ ਦੰਦ ਪੱਠ ਹੈ। ਓ ਬਾਈ ਛੇ ਦੰਦ ਹੈ।
ਅਸੀਂ ਸਰਸੇ ਤੋਂ ਆ।
ਲੈ ਉਹ ਮੇਰਾ ਵੀ ਬਣਾ ਦੇ ਕੋਈ ਵੀਡੀਓ, ਪਾ ਲਿਆ ਮੈਂ ਮੈਂ ਚਰਚ।
ਉਹ ਨਹੀਂ ਕਰਦਾ ਟਾਈਮ। ਕਹਿੰਦਾ ਮਗਰੋਂ ਤੇ ਮਗਰੋਂ ਬਣਾਓ ਵੀਡੀਓ।
ਸਿਆਣਾ ਬਿਆਣਾ ਚਾਦਰਾ ਪਾਈ ਖੜਾ, ਉਹੀ ਚੋਰਿਆਂ ਵਾਲੀਆਂ ਗੱਲਾਂ।
ਘੱਟ ਤੂੰ ਵੀ ਹੈ ਨਹੀਂ।
ਮੈਂ ਤਾਂ ਘੱਟੇ ਆ ਜਮੀ, ਤੂੰ ਤਾਂ ਕਿੱਥੇ ਜਾ ਖੜਿਆ। ਕਹਿੰਦੇ ਦੀ ਮਗਰੋਂ ਬਣਾ ਵੀਡੀਓ, ਤੈਨੂੰ ਹਰੇਕ ਦੇਖਦਾ, ਗਲਤ ਕੰਮ ਨਾ ਕਰ। ਆਪਾਂ ਨੂੰ ਗਾਲਾਂ ਦੇਣਗੇ ਲੋਕ ਵੀਡੀਓ ਦੇਖ ਦੇਖ ਕੇ, ਤੈਨੂੰ ਨਾਲੇ ਮੈਨੂੰ।
ਚੱਲ ਚੰਗਾ ਫਿਰ।
ਸਹੀ ਬੋਲ ਵੀਡੀਓ ਚ, ਕਿਉਂ ਬਈ?
ਉਹ ਮੈਨੂੰ ਕੀ ਪਤਾ ਜਬ ਕਹਿੰਦਾ ਐਡੀ ਦੂਰ ਵਗ ਜੂ।
ਪੁਰਾਣਾ ਪਾਪੀ ਹੋ ਗਿਆ ਤੂੰ।
ਉਹ ਨਹੀਂ ਆਈ ਨਹੀਂ ਪਤਾ ਵੀ ਉੱਥੇ ਵਗ ਜੂ ਬੋਲ।
ਪਾਪੀ ਆ ਨਾ ਰੌਲਾ, ਪਾਪੀ ਦਾ ਪਾਪੀ
ਹੈਂ?
ਭਾਬੀ ਹੈ।
ਹੈ।
ਹਾਂ ਕਿੱਧਰ ਭਾਗੇ ਉਹ?
ਨਹੀਂ ਗੱਲ ਤੂੰ ਨਹੀਂ ਗੱਲ।
ਹਾਂ ਹਾਂ ਇੱਥੇ ਹੀ ਆ।
ਹਾਂ ਦੱਸ ਬਾਈ,
ਉਹ ਨਹੀਂ ਬਾਈ ਤੇ ਕਿੰਨੇ ਤੇ ਪਸੰਦ।
ਨਹੀਂ ਪਸੰਦ? ਚੱਲ ਕੋਈ ਗੱਲ ਨਹੀਂ ਭਾਈ, ਹੋਰ ਨੂੰ ਵੇਚ ਦਾਂਗੇ ਬਾਬੇ ਤੇਰੀ ਬੱਕਰੀ। ਬੰਨ ਉਰੇ, ਗਾਹਕ ਬਥੇਰੇ ਆਉਣਗੇ ਮੇਰੇ ਲਵੇ।
ਚੁੱਪ ਹੋ ਜਾ। ਖੜੀ ਐ ਕਿਹੜੇ ਜਾਂਦੀ ਸੀ?
ਹਾਂ ਕੋਈ ਗੱਲ ਨਹੀਂ।
ਕੋਈ ਨੀ ਕੋਈ। ਉਹ ਐਂ ਤਾਂ ਹੋ ਕੱਲ ਹੀ ਸੂਈ ਐ।
ਕੱਲ ਸੂਈ ਐ ਜੇ ਵਿਚਾਰੀ ਇਹ, ਕਿਹੜਾ ਇਹਨੂੰ ਬੜੇਵੇਂ ਪਾਤੇ ਏਡੀ ਛੇਤੀ, ਕਿਉਂ ਬਈ?
ਉਹ ਬਾਈ ਢਿੱਡ ਦਾ ਹੌਲੀ ਹੌਲੀ ਚੱਕੂ, ਜਿਹੜਾ ਵਜਨ ਹੁੰਦਾ ਹੌਲੀ ਹੌਲੀ ਛਾਂਟਦੀ ਹੈ ਫਿਰ ਪੰਜ ਚਾਰ ਦਿਨਾਂ 'ਚ।
ਹਾਂ ਸਹੀ ਗੱਲ ਹੈ, ਪੱਠ ਸੁਨੱਖੀ ਦਾ ਬਹੁਤ ਹੈ। ਚਲ ਆ ਕੋਈ ਗਾਹਕ ਆਪਾਂ ਨਵਾਂ ਦੇਖਦੇ ਆ, ਉਹਨਾਂ ਦੇ ਹੈ ਨਹੀਂ ਗੁੱਲੀ ਦਣ ਚ, ਉਹ ਤਾਂ ਉਹ ਉਹਨੂੰ ਤੋਲਦਾ।